ਪੰਜਾਬ ਲੁਧਿਆਣਾ ਦੇ ਚੌੜਾ ਬਾਜ਼ਾਰ 'ਚ ਬੀਤੀ ਰਾਤ ਦੋ ਦੁਕਾਨਦਾਰਾਂ ਵਿਚਾਲੇ ਖੂਨੀ ਝੜਪ ਹੋ ਗਈ ਹੈ। ਦੋਵੇਂ ਦੁਕਾਨਦਾਰ ਗਾਹਕਾਂ ਦੇ ਰੌਲਾ ਪਾਉਣ ਨੂੰ ਲੈ ਕੇ ਦੁਕਾਨਦਾਰ ਦੇ ਬਾਹਰ ਲੜਾਈ ਹੋਈ ਹੈ। ਇੱਕ ਦੁਕਾਨਦਾਰ ਦੇ ਕਰਿੰਦੇ ਨੇ ਪਹਿਲਾਂ ਸ਼ਾਮ ਪੰਜ ਵਜੇ ਦੂਜੇ ਦੁਕਾਨਦਾਰ ਦੇ ਕਰਿੰਦੇ ਤੇ ਹਮਲਾ ਕਰ ਦਿੱਤਾ ਸੀ। ਉਸ ਸਮੇਂ ਇਸ ਮਾਮਲੇ ਨੂੰ ਢੁਕਵੇਂ ਢੰਗ ਨਾਲ ਸੁਲਝਾਇਆ ਗਿਆ। ਇਸ ਦੇ ਬਾਵਜੂਦ ਰਾਤ ਨੌਂ ਵਜੇ ਦੋਵਾਂ ਧਿਰਾਂ ਵਿੱਚ ਫਿਰ ਤੋਂ ਝਗੜਾ ਹੋ ਗਿਆ। ਇਸ ਖੂਨੀ ਝੜਪ ਵਿੱਚ ਕੁੱਲ ਅੱਠ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚੋਂ ਤਿੰਨ ਜਨਾਨੀਆਂ ਅਤੇ ਪੰਜ ਬੰਦੇ ਜ਼ਖਮੀ ਹੋ ਗਏ ਨੇ। ਦੋਵੇਂ ਧਿਰਾਂ ਵੱਲੋਂ ਥਾਣਾ ਕੋਤਵਾਲੀ ਨੂੰ ਸ਼ਿਕਾਇਤ ਦਿੱਤੀ ਗਈ ਹੈ। ਲੁਧਿਆਣੇ ਤੋਂ ਵਿਕਰਮ ਸੈਣੀ ਦੀ ਰਿਪੋਰਟ।
ਸਰ ਗੁਰੂ ਕੁਮਾਰ।
ਕਿਸ ਚੀਜ਼ ਦਾ ਕੰਮ ਕਰਦੇ ਹੋ?
ਮੇਰੀ ਹੋਜ਼ਰੀ ਹੈ ਜੀ।
ਅੱਛਾ ਜੀ, ਤੇ ਕੀ ਹੋਇਆ ਕੀ ਅੱਜ?
ਤੇ ਐ ਮੇਰੇ ਮਦਰ ਇਨ ਲੋ ਦੀ ਸ਼ੋਪ ਹੈ ਜੀ।
ਅੱਛਾ।
ਤੇ ਮੇਰੀ ਕੱਲ੍ਹ ਸਿਸਟਰ ਦੀ ਮੈਰਿਜ ਹੋਈ ਆ ਤੇ ਇਹਨਾਂ ਨੇ ਮੈਨੂੰ ਚਾਰ ਵਜੇ ਫੋਨ ਆਇਆ ਵੀ ਇੱਦਾਂ ਦਾ ਨਾਲ ਦਿਆਂ ਨੇ ਸਾਡਾ ਜਿਹੜਾ ਮੁੰਡਾ ਕੰਮ ਕਰ ਅੱਜ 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 ਵੀ ਇਹਨਾਂ ਨੇ ਸਾਡੇ ਮੇਰੀ ਸਿਸਟਰ ਨੂੰ ਮੇਰੇ ਨਾਲ ਹੀ ਸੀ, ਮੇਰੇ ਘਰੋਂ ਹੀ ਚਾਰ ਵਜੇ ਗਈ ਸ਼ੋਪ ਖੋਲ੍ਹਣ ਲਈ ਤੇ ਉਹਨੇ ਸ਼ੋਪ ਖੋਲ੍ਹੀ, ਸਾਢੇ ਚਾਰ ਫੋ ਚਾਰ ਸਾਢੇ ਚਾਰ ਵਜੇ ਫੋਨ ਆ ਗਿਆ ਵੀ ਉਹਨਾਂ ਨੇ ਮੇਰਾ ਜਿਹੜਾ ਮੁੰਡਾ ਰੱਖਿਆ ਉਹਨੂੰ ਕੁੱਟਤਾ।
ਅੱਜ ਫੋਨ ਆਇਆ, ਕੱਲ੍ਹ ਫੋਨ? ਠੀਕ।
ਤੇ ਮੈਂ ਕੋਈ ਨਹੀਂ, ਤੁਸੀਂ ਮੇਰੇ ਘਰ ਵੀ ਗੈਸਟ ਆਏ ਸੀ, ਮੈਂ ਕਿਹਾ ਤੁਸੀਂ ਕੋਈ ਨਹੀਂ ਐਮ ਐਲ ਆਰ ਕਟਾਓ। ਚਾਰ ਪੰਜ ਵਜੇ ਐਮ ਐਲ ਆਰ ਕਟਾ ਕੇ ਕੋਤਵਾਲੀ ਗਏ ਆ ਜੀ। ਉਹਨਾਂ ਨੇ ਇਹਨਾਂ ਨੂੰ ਸਵੇਰੇ ਬੁਲਾਇਆ ਜੋ ਵੀ ਕਰਕੇ, ਤੇ ਫਿਰ ਇਹਨਾਂ ਦੇ ਵੀ ਚਾਰ ਪੰਜ ਜਿਵੇਂ ਇਹਨਾਂ ਨੇ ਅੱਠ ਦਸ ਮੁੰਡੇ ਨਾ ਉੱਧਰ ਛੁਪਾ ਕੇ ਆਪਣੇ ਰੱਖੇ ਹੋਏ ਸੀ। ਮੇਰੀ ਸਿਸਟਰ ਲੋ ਦਾ ਫੋਨ ਆਇਆ ਵੀ ਇੱਦਾਂ ਦਾ ਵੀ ਬੰਦੇ ਕਾਫੀ ਇਕੱਠੇ ਹੋਏ ਆ। ਮੈਂ ਕੋਈ ਗੱਲ ਨਹੀਂ, ਫਿਰ ਮੈਂ ਆਪਣੀ ਵਾਈਫ ਨੂੰ ਭੇਜਿਆ, ਮੈਂ ਕਿਹਾ ਜਾ ਤੂੰ ਜਾ ਕੇ ਅਟੈਂਡ ਕਰ, ਦੇਖੋ ਦਿੱਕਤ ਵਾਲੀ ਗੱਲ ਤਾਂ ਨਹੀਂ ਹੈਗੀ। ਮੇਰੀ ਵਾਈਫ ਆਈ, ਕੋਤਵਾਲੀ ਵੀ ਗਏ, ਸਾਰਾ ਕੁਛ ਹੋਇਆ। ਉਸ ਤੋਂ ਬਾਅਦ ਕੀ ਹੋਇਆ ਜੀ, ਇਹਨਾਂ ਨੇ ਜਦੋਂ ਮੇਰੀ ਮਦਰ ਇਨ ਲੋ ਨੇ ਕਹਿਣਾ ਵੀ ਤੁਸੀਂ ਇੱਦਾਂ ਨਾ, ਮੇਰੇ ਮਦਰ ਇਨ ਲੋ ਵੀ ਬਾਹਰ ਗਏ ਸੀ, ਮੇਰੇ ਮਦਰ ਇਨ ਲੋ ਵੀ ਫਗਵਾੜੇ ਗਏ ਸੀ, ਉਹ ਸਿੱਧਾ ਪਤਾ ਲੱਗਿਆ ਸਿੱਧਾ ਆ ਗਏ। ਜਦੋਂ ਆਏ ਮੇਰੇ ਮਦਰ ਇਨ ਲੋ ਨੇ ਸਮਝਾਇਆ ਵੀ ਤੁਸੀਂ ਇੱਦਾਂ ਕਿਉਂ ਕਰਦੇ ਹੋ, ਵੀ ਇਕੱਲੀ ਕੁੜੀ ਕਿਆ ਦੁਕਾਨ ਚਲਾਉਂਦੀ ਹੈ, ਤੁਸੀਂ ਚਾਰ ਚਾਰ ਮੁੰਡੇ ਰੱਖੇ ਆ, ਇਕੱਲੀ ਕੁੜੀ ਨਾਲ ਵੀ ਗਾਲਾਂ ਗੁਲਾ ਗਲੋਚ ਅੱਛੀ ਗੱਲ ਨਹੀਂ। ਉਹਨੇ ਬਹੁਤ ਗੰਦੀ ਗੰਦੀਆਂ ਗਾਲਾਂ ਵੀ ਸੱਸ ਨੂੰ ਕੱਢਣੀਆਂ ਸ਼ੁਰੂ ਕਰਤੀਆਂ। ਤੋ ਉਹ ਫਿਰ ਕਰਦੇ ਕਰਾਂਦੇ ਜੋ ਇੰਨਾ ਹੀ ਝੜਪ ਹੋ ਗਈ ਆਪਸੀ। ਐ ਮੁੰਡੇ ਫਿਰ ਦੁਬਾਰਾ ਜੋ ਗੰਦੀ ਗਾਲਾਂ ਸ਼ੁਰੂ ਕੀਤੀਆਂ। ਉਹਨਾਂ ਦੇ ਹੱਥ 'ਚ ਕੀ ਸੀ ਕੁਛ ਨਹੀਂ ਆਪਾਂ ਨੂੰ ਆਪ, ਮੈਂ ਤਾਂ ਆਪ ਸਰ ਮੈਂ ਆਪ ਛੁਡਾਉਣ ਗਿਆ ਹੀ ਆ।
ਤੁਹਾਡੇ ਤੇ ਤੁਹਾਡੇ ਤੇ ਵੀ ਹਮਲਾ ਹੋਇਆ?
ਦੇਖੋ ਇਹਨਾਂ ਨੇ ਮੇਰੀ ਵਾਈਫ ਨੂੰ ਫੜ ਲਿਆ ਪਿੱਠ ਤੋਂ, ਉਹਦੇ ਛੋਟੇ ਮੁੰਡੇ ਰਾਜੇ ਜਿਹੜਾ ਨਾਮ ਲੈਂਦੇ ਆ, ਨਾਮ ਮੈਨੂੰ ਨਹੀਂ ਪਤਾ ਜੀ, ਹੁਣ ਪਤਾ ਲੱਗਿਆ ਰਾਜਾ।
ਠੀਕ ਹੈ। ਕਿੰਨੇ ਬੰਦਿਆਂ ਤੇ ਹਮਲਾ ਹੋਇਆ ਤੁਹਾਡੇ ਸਾਰਿਆਂ ਤੇ?
ਮੇਰੇ ਤੇ ਵੀ ਹੋਇਆ।
ਇਹ ਮੇਰੀ ਵਾਈਫ ਆ, ਇਹਨੂੰ ਉਹਨਾਂ ਨੇ ਤਾਂ ਪਿੱਛੋਂ ਫੜਿਆ ਜੀ।
ਜੀ ਜੀ
ਮੈਂ ਮੁੰਡੇ ਨੂੰ ਪਿੱਛੇ ਖਿੱਚਿਆ, ਮੇਰੀ ਵਾਈਫ ਨੂੰ ਛੱਡ ਵੀ ਲੇਡੀਜ਼ ਦੇ ਹੱਥ ਨਾਲ ਚੱਕ ਕੇ ਇਹਨਾਂ ਦੇਖੋ ਹੁਣ ਇਹਦਾ ਪਤਾ ਹੀ ਲੱਗੂਗਾ ਕੀ ਚੀਜ਼ ਆ, ਦਾਤ ਆ ਕੀ ਆ, ਮੈਨੂੰ ਨਹੀਂ ਪਤਾ। ਮੇਰੀ ਲੱਤ 'ਤੇ ਕਾਫੀ ਜੋ ਇਹਨਾਂ ਨੇ ਮੇਰੇ ਨਾਲ ਕੀਤਾ।
ਉਹਨਾਂ ਨੇ ਕਿੰਨੇ ਬੰਦੇ ਸੀ ਉਹ ਜਿਹੜੇ ਨੇ ਹਮਲਾ?
ਉਹ ਦਸ ਬਾਰਾਂ ਬੰਦੇ ਸੀ ਘੱਟੋ।
ਇਹ ਇਹ ਕਿੰਨੇ ਵਜੇ ਕਿੰਨੇ ਵਜੇ ਦੀ ਗੱਲ ਹੈ?
ਇੱਟਾਂ ਮਾਰੀਆਂ ਉਹਨਾਂ ਨੇ,
ਇਹ ਗੱਲ ਹੈਗੀ ਸਾਢੇ ਅੱਠ ਤੋਂ ਨੌ ਵਜੇ ਦੇ ਵਿੱਚ ਦੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਪ੍ਰਸ਼ਾਸਨ ਇੱਕ ਦੇਖੋ ਜੀ, ਅਗਲੀ ਕੁੜੀ ਦੁਕਾਨ ਖੋਲ੍ਹਦੀ ਹੈ, ਕੋਈ ਗਾਹਕ ਆ ਜੇ, ਗਾਹਕ ਦੁਕਾਨ ਦੇ ਅੰਦਰੋਂ ਖਿੱਚ ਕੇ ਲੱਗ ਜਾਂਦੇ ਆ ਤੇ ਮਾਰ ਕੁਟਾਈ ਦਾ ਕੰਮ।
ਲੇਡੀਜ਼ ਤੇ ਹਮਲਾ ਹੋਇਆ।
ਸਰ ਅੱਗੇ ਦਸ ਸਾਲ ਪਹਿਲਾਂ ਵੀ ਕੋਤਵਾਲੀ ਜੰਨਾਂ ਦਾ ਗਿਆ ਹੋਇਆ ਸੀ।
ਤੇ ਆ ਤੁਹਾਡੀ ਕੋਈ ਐਸੋਸੀਏਸ਼ਨ ਹੋਊਗੀ, ਕੋਈ ਪ੍ਰਧਾਨ ਹੋਊਗਾ, ਉਹਨੂੰ ਕਦੀ ਅੱਜ ਤੱਕ ਵਿੱਚ ਨਹੀਂ ਪਾਇਆ ਤੁਸੀਂ ਫਿਰ?
ਸਾਰੇ ਬਾਜ਼ਾਰ, ਇੱਕ ਮਿੰਟ, ਸਾਰੇ ਬਾਜ਼ਾਰ ਵਾਲੇ ਇਹਨਾਂ ਨੂੰ ਗਲਤ ਕਹਿੰਦੇ ਆ ਜੀ।
ਮੈਂ ਦੱਸਦੀ ਹਾਂ।
ਵੀ ਚਲੋ ਤੁਸੀਂ ਆਪਣਾ, ਅਸੀਂ ਨਹੀਂ, ਤੁਸੀਂ ਆਪਣਾ ਗਾਹਕ ਜਿਹੜਾ ਆਉਂਦਾ ਆਪਣਾ ਕਰੋ। ਹੁਣ ਕੰਮ ਸਾਰੇ ਬਾਜ਼ਾਰ ਦੇ ਇੱਕੋ ਜਿਹੇ ਹੁੰਦੇ ਹੀ ਆ। ਇਹ ਆਪਸ 'ਚ ਚਾਚੇ ਤਾਏ ਵੀ ਆਈ ਆ ਪੁਰਾਣੇ, ਤੁਹਾਨੂੰ ਦੱਸਾਂ, ਇਹਨਾਂ ਦੇ ਫਾਦਰ ਸਾਹਿਬ ਤੇ ਉਹਨਾਂ ਦੇ ਫਾਦਰ ਚਾਚੇ ਤਾਏ ਦੇ ਭਰਾ ਵਾ, ਆਪ ਚਾਚੇ ਤਾਏ ਦੇ ਮੁੰਡੇ।
ਰਿਸ਼ਤੇਦਾਰੀ ਮਤਲਬ।
ਹਾਂਜੀ,
ਹਾਂ, ਤੇ ਪੁਲਿਸ ਨੂੰ ਦੱਸਿਆ ਤੁਸੀਂ ਸਰ ਹੁਣ ਅੱਜ ਦੀ ਘਟਨਾ ਬਾਰੇ?
ਹਾਂ ਹਾਂ
ਅੱਜ ਦੀ ਕੱਢਣੀ ਸਾਰਾ ਦੱਸੀ ਸੀ। ਉਸ ਤੋਂ ਬਾਅਦ ਆ- ਕੋਤਵਾਲੀ ਤੋਂ ਹੀ ਆਏ ਸੀ ਇਹ।
ਮਤਲਬ ਸਮਝੌਤਾ ਹੋਣ ਤੋਂ ਬਾਅਦ ਫਿਰ ਲੜਾਈ ਹੋਈ ਹੈ?
ਉਹਨਾਂ ਨੇ ਕੱਲ੍ਹ ਬੁਲਾਇਆ ਸੀ, ਕੱਲ੍ਹ ਕਹਿੰਦੇ ਸਾਨੂੰ ਐਮ ਐਲ ਏ ਸੀ ਦੇ ਦਿਓ, ਉੱਥੇ ਰਿਪੋਰਟ ਲੈ ਜਾਵਾਂਗੇ।
ਨਹੀਂ, ਅੱਜ ਤੁਹਾਡਾ ਜਿਹੜਾ ਸਵੇਰੇ ਤੁਸੀਂ ਕਹਿ ਰਹੇ ਹੋ ਲੜਾਈ ਹੋਈ ਆ, ਉਸ ਤੋਂ ਬਾਅਦ ਸ਼ਾਮ ਨੂੰ ਫਿਰ ਲੜਾਈ ਹੋਈ ਆ?
ਹਾਂ
ਸ਼ਾਮ ਨੂੰ ਫਿਰ ਦੁਬਾਰਾ ਸਾਢੇ ਅੱਠ ਹੋਈ ਹੈ, ਨੌ ਵਜੇ
ਠੀਕ ਹੈ, ਮਤਲਬ ਸਵੇਰੇ ਪੁਲਿਸ ਨੂੰ ਇਤਲਾਹ ਕੀਤਾ ਸੀ ਲੜਾਈ ਤੋਂ ਬਾਅਦ ਫਿਰ, ਤੇ
ਕਰਤੀ ਸੀ, ਕਰਤੀ ਸੀ। ਹਾਂਜੀ,
ਹਾਂ ਹਾਂ।
ਹੁਣ ਵੀ ਕੀਤੀ ਹੈ?
ਹੁਣ ਨਹੀਂ ਕੀਤੀ, ਹੁਣ ਸਿੱਧਾ ਇੱਥੇ ਆਏ ਆ ਜੀ।
ਠੀਕ।
ਹਾਂਜੀ।
ਮੈਂ ਲਵਿਸ਼ ਕੁਮਾਰ ਆ
ਅੱਛਾ, ਤੇ ਕਿੱਥੋਂ ਆਏ ਹੋ?
ਭਾਈ, ਹੈਬੋਵਾਲ ਤੋਂ ਆ ਅਤੇ ਚੌੜੇ ਬਾਜ਼ਾਰ ਕੰਮ ਕਰਦਾ।
ਅੱਛਾ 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 ਤੇ ਕੀ ਹੋਇਆ ਕੀ ਅੱਜ ਸਿਵਲ ਹਸਪਤਾਲ ਪਹੁੰਚੇ ਹੋ?
ਭਾਅ ਜੀ, ਪਹਿਲਾਂ ਤਾਂ ਆਪਣਾ ਰਕੇਸ਼ ਨਾਮ ਦਾ ਮੁੰਡਾ ਪਰਲੀ ਪਾਰਟੀ ਦਾ, ਅਤੇ ਉਹਨੇ ਨਾ ਮੈਂ ਸਾਡੀ ਦੁਕਾਨ 'ਤੇ ਆਇਆ, ਕਹਿੰਦਾ ਮੇਰੇ ਵੱਲੋਂ ਤਾਂ ਮੈਨੂੰ ਲੱਗਿਆ ਗਾਹਕ ਆ, ਮੈਨੂੰ ਕਹਿੰਦਾ ਇੱਕ ਰਿਸ਼ਤੇਦਾਰ ਆ, ਅਤੇ ਸਾਡੇ ਦੁਕਾਨ 'ਤੇ ਬੁਲਾ ਕੇ ਨਾ ਅੰਦਰ ਲੈ ਗਿਆ।
ਅੱਛਾ,
ਫਿਰ ਅੱਗੇ ਚੱਲ ਗਏ ਉਹਦੇ ਰਿਸ਼ਤੇਦਾਰ, ਜੋ ਵੀ ਮੈਨੂੰ ਨਹੀਂ ਪਤਾ। ਉੱਥੋਂ ਆਉਂਦਾ ਹੀ ਉਹਨੇ ਮੈਨੂੰ ਫੜ ਲਿਆ, ਚਪੇੜਾਂ ਮਾਰੀਆਂ ਅਤੇ ਉਹਦਾ ਮਕਾਨ ਜਿਹੜਾ ਮਾਲਕ ਆਉਂਦਾ ਹਿਸਾਬ ਨਾਲ ਰਾਜਾ, ਛੋਟਾ ਮੁੰਡਾ ਉਹਨਾਂ ਦਾ, ਅਤੇ ਉਹ ਆਇਆ, ਉਹਨੇ ਮੇਰਾ ਗਲਾ ਫੜ ਲਿਆ, ਉਹਨੇ ਮੁੱਕਾ ਮਾਰਿਆ, ਚਪੇੜਾਂ ਮਾਰੀਆਂ, ਆਹ ਨਿਸ਼ਾਨ ਵੀ ਆ, ਉਹ ਹੱਥ ਵੀ ਮੋੜੇ। ਉਸ ਤੋਂ ਬਾਅਦ ਚਪੇੜਾਂ ਮਾਰ ਕੇ ਪਰਾਂ ਲੈ ਕੇ ਪਰਲੀ ਦੁਕਾਨ ਦੇ ਮੁੰਡੇ ਨੇ ਛੁਡਾ ਤਾ ਮੈਨੂੰ। ਉਸ ਤੋਂ ਬਾਅਦ ਆਪਾਂ ਪਰਚਾ ਕਰਾਉਣ ਗਏ।
ਇਹ ਇਹ ਕਿਹੜੀ ਜਗ੍ਹਾ ਹੋਈ ਹੈ ਲੜਾਈ?
ਚੌੜੇ ਬਾਜ਼ਾਰੀ ਭਾਈ, ਚੌੜੇ ਬਾਜ਼ਾਰੀ ਹੋਈ ਆ।
ਅੱਛਾ,
ਸਾਰਿਆਂ ਨੇ ਸਾਰਿਆਂ ਨੇ
ਕੀ ਕਾਰਨ ਕਾਰਨ ਕੀ ਸੀਗਾ ਇਸ ਜਿਹੜਾ ਸਾਰਾ ਅ, ਤੁਹਾਨੂੰ ਆ ਕੇ ਮਾਰਿਆ ਕੁੱਟਿਆ, ਕਾਰਨ ਕੀ ਰਿਹਾ?
ਇੱਕ ਮਿੰਟ ਸੁਣਿਆ ਜੀ।
ਕਾਰਨ ਇਹੀ ਕਿ ਖੁੰਦਕਬਾਜੀ ਹੈ ਜੀ, ਸ਼ੁਰੂ ਤੋਂ ਹੀ ਖੁੰਦਕਬਾਜੀ, ਪਹਿਲਾਂ ਵੀ ਖੁੰਦਕਬਾਜੀ ਇਹਨਾਂ ਨੇ ਕੱਢੀ ਕਿ ਗਾਹਕ ਇੱਦਾਂ ਖਿੱਚਦਾ ਸਾਡੇ ਅੱਡੇ ਤੋਂ, ਇੱਦਾਂ ਫਲਾਨਾ ਢਮਕਾਨਾ, ਜਦ ਕਿ ਮੈਂ ਆਪਣੇ ਅੱਡੇ 'ਤੇ ਤਿੰਨ ਫੁੱਟ ਦਾ ਅੱਡਾ, ਇੱਕ ਇੱਕ ਜਣਾ ਵਾ।
ਭਾਜੀ, ਕਿਸ ਚੀਜ਼ ਦਾ ਕੰਮ ਹੈ ਤੁਹਾਡਾ?
ਚੂੜਾ ਆਪਣਾ ਚੂੜੇ ਦਾ, ਕੋਸਮੈਟਿਕ ਵਗੈਰਾ।
ਕਾਸਮੈਟਿਕ ਦਾ। ਤੇ ਇਹ ਜਿਹਨੇ ਹਮਲਾ ਕੀਤਾ ਉਹ ਕੌਣ ਹੈ?
ਉਹ ਵੀ ਦੂਜੀ ਪਾਰਟੀ ਦਾ ਬੰਦਾ, ਉਹਨਾਂ 'ਤੇ ਵੀ ਸੇਮ ਹੈ।
ਦੂਜੀ ਪਾਰਟੀ ਭਾਜੀ, ਦੂਜੀ ਦੁਕਾਨਦਾਰ ਹੈ ਕੋਈ?
ਅਖੋ ਆਮਨਾ ਹਾਂ
ਦੁਕਾਨਦਾਰ ਹੈ, ਤੇ ਉਹ ਨਾਲ ਹੀ ਦੁਕਾਨ ਉਹਦੀ, ਉਹ ਵੀ ਸੱਟਾ, ਉਹ ਵੀ ਅੱਡਾ ਲਾਉਂਦਾ?
ਹਾਂ ਨਾਲ ਹੀ ਹੈ ਜੀ ਭਾਈ, ਨਾਲ ਹੀ ਹੈ, ਅੱਡਾ ਨਹੀਂ ਲਾਉਂਦਾ, ਦੂਕੋ ਸ਼ੋਪ ਆਉਂਦੀ ਵੀ।
ਅੱਛਾ, ਤੇ ਉਹ ਪਹਿਲਾਂ ਵੀ ਕਦੀ ਇੱਦਾਂ ਬਹਿਸ ਬੂਸ ਹੋਈ ਹੈ ਕਦੀ?
ਹਾਂਜੀ, ਬਹੁਤ ਵਾਰੀ ਹੋਈ ਆ ਭਾਜੀ, ਬਹੁਤ ਵਾਰੀ ਹੋਈ ਆ।
ਤੇ ਆ
ਪਹਿਲਾਂ ਵੀ ਮੈਂ ਆਪਣਾ ਸੋਲਵ ਹੋ ਗਈ ਸੀ ਗੱਲ, ਪਹਿਲਾਂ ਮਾਫੀ ਮੰਗੀ ਆਪਾਂ ਦੋਨੋਂ ਪਾਰਟੀਆਂ ਨੇ ਮਾਫੀਆਂ ਮੰਗ ਲਈਆਂ ਸੀ।
ਪਹਿਲਾਂ ਵੀ ਹੱਥੋਂ ਪਾਈ ਹੋਈ ਤੁਹਾਡੀ?
ਹਾਂ, ਪਹਿਲਾਂ ਵੀ ਹੱਥੋਂ ਪਾਈ ਹੋਈ ਭਾਜੀ, ਪਹਿਲਾਂ ਵੀ ਇਹਨਾਂ ਦੀ ਗਲਤੀ ਮੰਨੀ ਗਈ ਸੀ, ਫਿਰ ਉਹ ਸੋਲਵ ਹੋ ਗਿਆ ਸੀ ਕੇਸ।
ਠੀਕ ਹੈ। ਤੇ ਅੱਜ ਅੱਜ ਤੁਹਾਡੇ ਤੇ ਜਿਹੜਾ ਹਮਲਾ ਕੀਤਾ, ਕਿੰਨੇ ਜਣਿਆਂ ਨੇ ਕੀਤਾ?
ਅਤੇ ਆ ਦੋ ਪਹਿਲਾਂ ਪਹਿਲਾਂ ਤਾਂ ਦੋ ਬੰਦਿਆਂ ਨੇ ਕੀਤਾ ਜੀ ਮੇਰੇ 'ਤੇ।
ਦੋਨੋਂ ਦੁਕਾਨਦਾਰ?
ਹਾਂ, ਉਹ ਇੱਕੋ ਦੁਕਾਨ 'ਤੇ ਦੋ ਬੰਦੇ ਸੀਗੇ।
ਠੀਕ ਹੈ।
ਠੀਕ ਹੈ, ਇੱਕੋ ਦੁਕਾਨ 'ਤੇ ਦੋ ਬੰਦੇ ਸੀ, ਇੱਕ ਮਕਾਨ ਮਾਲਕ ਸੀਗਾ ਅਤੇ ਇੱਕ ਨੌਕਰ ਸੀਗਾ, ਰਕੇਸ਼ ਆ ਨਾਮ ਉਹਦਾ ਨੌਕਰ ਦਾ।
ਤੇ ਕਿ ਕਿਸ ਟਾਈਮ ਦੀ ਘਟਨਾ ਇਹ?
ਇਹ ਸਾਢੇ ਕੁ ਤਿੰਨ ਜਾਂ ਸਾਢੇ ਚਾਰ ਵਜੇ ਦੇ ਵਿੱਚ ਵਿੱਚ ਦੀ ਗੱਲ ਆ।
ਤੇ ਤੁਸੀਂ ਮੈਡੀਕਲ ਕਰਾਉਣ ਹੁਣ ਆ ਰਹੇ ਹੋ?
ਭਾਜੀ, ਮੈਂ ਕਰਾਇਆ ਹੋਇਆ ਦੁਬਾਰਾ, ਜਦੋਂ ਆਪਣੇ ਉਂਝ ਆਂਟੀ ਨਾਲ ਮੈਂ ਆਇਆ ਦੁਬਾਰਾ ਪਰਚਾ ਪੁਰਚਾ ਕਰਵਾ ਕੇ, ਫਿਰ ਆਂਟੀ ਦੇ ਇਹਨਾਂ ਨੇ ਗਾਲਾਂ ਗੂਲ ਕੱਢੀਆਂ ਅਤੇ ਉਹਨਾਂ ਨੇ ਦਾ ਦਾਤ ਮਾਰਿਆ, ਆਂਟੀ ਦੇ ਸਿਰ 'ਤੇ ਲੱਗਿਆ ਵਾ।
ਅੱਛਾ, ਬਾਅਦ ਚੋਂ ਮਾਰਿਆ?
ਅਤੇ ਹਾਂ, ਜੋ ਲੜਾਈ ਹੋ ਗਈ ਸੀ, ਉਹ ਲੜਾਈ ਚੱਲ ਪਈ ਸੀਗੀ।
ਇਹ ਹੁਣ ਸ਼ਾਮ ਜੀ ਜੀ।
ਉਹ ਤਾਂ ਉਹ ਤਾਂ ਸ਼ੁਰੂਆਤ ਆਪਾਂ ਰੋਕ ਲਈ, ਲੜਾਈ ਰੋਕਦੇ ਪਏ ਸੀ। ਆਂ ਜਿੰਨਾ ਕੋਲ ਮੈਂ ਕੰਮ ਕਰਦਾ ਦੀਦੀ ਕੋਲ, ਉਹਨਾਂ ਦੇ ਟਾਂਕੇ ਲੱਗੇ ਇੱਥੇ, ਉਹਨਾਂ ਦੇ ਵੀ ਲੱਗ ਗਏ, ਸਾਰਿਆਂ ਦੇ ਲੱਗੇ, ਜੀਜੂ ਨੂੰ ਕੁੱਟਿਆ।
ਕਿੰਨੇ ਬੰਦੇ ਘਾਇਲ ਹੋਏ ਆ?
ਉਹ ਕਮ ਸੇ ਕਮ ਪੰਜ ਛੇ ਬੰਦੇ ਘਾਇਲ ਹੋਏ ਜੀ।
ਇਹ ਘਟਨਾ ਤੁਸੀਂ ਦੱਸ ਰਹੇ ਹੋ ਚਾਰ ਪੰਜ ਵਜੇ ਦੇ ਨੇੜੇ ਤੇੜੇ ਦੀ?
ਪਹਿਲਾਂ ਸਾਢੇ ਚਾਰ ਵਜੇ ਦੀ ਘਟਨਾ ਜੀ, ਸਾਢੇ ਤਿੰਨ ਤੋਂ ਲੈ ਕੇ ਸਾਢੇ ਚਾਰ, ਉਸ ਤੋਂ ਬਾਅਦ ਸਾਢੇ ਛੇ ਤੋਂ ਲੈ ਕੇ ਸਾਢੇ ਅੱਠ ਤੱਕ ਇਹ ਲੜਾਈਆਂ ਹੋਈਆਂ ਜੀ।
ਉਸ ਤੋਂ ਬਾਅਦ ਦੁਬਾਰਾ? ਅੱਛਾ,
ਕੋਈ ਮੌਕੇ ਤੇ
ਹਾਂਜੀ,
ਤੇ ਪੁਲਿਸ ਕੋਲ ਗਏ?
ਪ੍ਰਸ਼ਾਸਨ ਨੂੰ ਇਤਲਾਹ ਕੀਤੀ ਤੁਸੀਂ?
ਕੀਤੀ ਗਈ, ਕੀਤੀ ਸੀ ਜੀ, ਕੀਤੀ ਸੀ।
ਤੇ ਦੂਸਰੀ ਪਾਰਟੀ ਤੇ ਵੀ ਵੱਜੀ ਹੈ?
ਚਾਰ ਵਜੇ ਪਹਿਲਾਂ ਕਰਕੇ ਆਏ ਆ।
ਦੂਜੀ ਪਾਰਟੀ ਦੇ ਮੈਂ ਕਹਿ ਕਹਿ ਨਹੀਂ ਸਕਦਾ ਕਿਉਂਕਿ ਮੈਨੂੰ ਪਿੱਛੇ ਕਰਤਾ ਸੀਗਾ ਜੀ, ਮੇਰੇ ਵੱਜਦੀਆਂ ਪਈਆਂ, ਮੈਂ ਪਿੱਛੇ ਕਰਤਾ ਸੀਗਾ।
ਤੇ ਤੁਹਾਡੇ ਕਿ ਕਿਹੜੇ ਹਥਿਆਰਾਂ ਨਾਲ ਹਮਲਾ ਹੋਇਆ?
ਮੇਰੇ ਬ- ਮਾਰਨ ਲੱਗੇ ਸੀ ਦਾਤ, ਇ- ਇੰਨਾ ਲੰਬਾ ਸੀਗਾ ਜੀ ਦਾਤ, ਜੰਗ ਜੁੰਗ ਲੱਗਾ ਹੋਇਆ ਸੀ, ਮਾਰਨ ਲੱਗੇ ਸੀ, ਮੈਨੂੰ ਭਰਾ ਨੇ ਪਿੱਛੇ ਕਰਤਾ, ਪਿੱਛੇ ਹੋ ਜਾ ਤੂੰ।
ਅੱਛਾ ਸਰ, ਇਹ ਜਿਹੜੀ ਘਟਨਾ ਤੁਸੀਂ ਦੱਸੀ, ਇਹਦੀ ਕੋਈ ਸੀਸੀਟੀਵੀ ਜਾਂ ਕੋਈ ਹੋਰ ਕੁਛ?
ਉਹਨਾਂ ਕੋਲ ਹੋਏਗੀ ਦੂਜੀ ਪਾਰਟੀ ਕੋ, ਉਹਨਾਂ ਦੇ ਕੈਮਰੇ ਲੱਗੇ, ਪਰ ਸਾਡੀ ਸ਼ੋਪ 'ਤੇ ਕੈਮਰੇ ਨਹੀਂ ਲੱਗੇ।
ਅੱਛਾ, ਤੇ ਇਹ ਉਹਨਾਂ ਦੀ ਸ਼ੋਪ ਦੇ ਬਾਹਰ ਹੋਇਆ ਸਾਰਾ ਕੁਛ?
ਸਾ ਨਾਲ ਨਾਲ ਆ ਭਾਜੀ, ਤਿੰਨ ਫੁੱਟ ਇਹਨਾਂ ਦੀ ਨਾਲ ਹੀ ਤਿੰਨ ਫੁੱਟ ਉਹਨਾਂ ਦੀ ਆ।
ਨਾਲ ਨਾਲ, ਅੱਛਾ, ਠੀਕ ਹੈ। ਹੁਣ ਕੀ ਮੰਗ ਕਰਦੇ ਹੋ ਤੁਸੀਂ?
ਭਾਜੀ, ਇਨਸਾਫ ਚਾਹੀਦਾ ਭਾਜੀ ਸਾਨੂੰ।
ਹਰ ਵਾਰੀ ਦਾ ਇਹ ਡਰਾਮਾ ਇਹਨਾਂ ਦਾ।
ਕੀ ਨਾਮ
ਕੀ ਨਾਮ ਹੈ ਜੀ?
ਮੇਰਾ ਨਾਮ ਸੀਮਾ।
ਅਹ ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋ?
ਅਸੀਂ ਚੌੜੇ ਬਾਜ਼ਾਰ ਤੋਂ ਆਏ ਹਾਂ।
ਅੱਛਾ, ਕਿਸ ਚੀਜ਼ ਦਾ ਕੰਮ ਕਰਦੇ ਹੋ ਤੁਸੀਂ?
ਸਾਡਾ ਚੂੜੇ ਦਾ ਕੰਮ ਹੈ।
ਅੱਛਾ, ਤੇ ਅੱਜ ਕੀ ਹੋਇਆ?
ਅੱਜ ਇਹ ਆਇਆ, ਪਹਿਲਾਂ ਨਾ ਬਾਹਰ ਧਮਕੀ ਦੇ ਰਹੇ ਸੀ।
ਕੌਣ?
ਇਹਨਾਂ ਦੇ ਬੰਦੇ ਨਾਲ ਦਿਆਂ ਦੇ, ਸਾਡਿਆਂ ਦੇ।
ਅੱਛਾ ਜੀ।
ਉਹ ਕਹਿੰਦੇ ਇਹਨੂੰ- ਗਾਲ ਕੱਢ ਕੇ ਕਹਿੰਦੇ ਇਹਨੂੰ ਬਾਹਰ ਕੱਢੋ, ਇਹਨਾਂ ਨੂੰ ਮਾਰੀਏ।
ਕਹਿੰਦੇ ਵੀ ਦੁਕਾਨ ਦੇ ਅੰਦਰੋਂ ਕੱਢ ਲਾਂਗੇ।
ਵਾ- ਅੰਦਰੋਂ ਕੱਢ ਲਾਂਗੇ। ਫਿਰ ਇਹ ਨਾ ਗਲੀ 'ਚ ਵੜ ਗਏ। ਗਲੀ 'ਚ ਵੜ ਕੇ ਮੈਂ ਫਿਰ ਨਾ ਸੌ ਨੰਬਰ ਤੇ ਨਾ ਕੀਤੀ ਕੰਪਲੇਂਟ, ਤੇ ਉਹ ਕਹਿੰਦੇ ਤੁਹਾਨੂੰ ਘਰ ਪੁਲਿਸ ਚਾਹੀਦੀ ਕਿ ਦੁਕਾਨ ਤੇ? ਮੈਂ ਕਿਹਾ ਨਹੀਂ, ਮੈਨੂੰ ਦੁਕਾਨ ਤੇ ਚਾਹੀਦੀ, ਮੇਰੇ ਬੱਚਿਆਂ ਦਾ ਮੈਨੂੰ ਡਰ ਹੈ। ਫਿਰ ਇਹਨਾਂ ਨੇ ਹੀ ਆ ਵੀ ਗਏ, ਇਹ ਆ ਗਏ।
ਇਹਨਾਂ ਨੇ ਦੁਕਾਨ ਬੰਦ ਕੀਤੀ ਸਾਰੇ।
ਇਹਨਾਂ ਨੂੰ ਆ ਗਏ, ਇਹਨਾਂ ਨੇ ਤੋੜ ਭੰਨ ਸ- ਮੇਰੀਆਂ ਦੁਕਾਨਾਂ ਦੋਨੇ ਤੋੜਤੀ।
ਦੁਕਾਨ ਤੋੜਤੀ।
ਮੈਂ ਬੜੀ ਔਖੀ ਦੁਕਾਨ ਲਈ।
ਮੰਮੀ ਕੋਈ ਨਹੀਂ, ਮੰਮੀ ਕੋਈ ਨਹੀਂ ਯਾਰ, ਚੁੱਪ।
ਮੈਂ ਬੜੀ ਔਖੀ ਦੁਕਾਨ ਲਈ। ਮੇਰਾ ਆਦਮੀ ਅੱਠ ਸਾਲ ਹੋ ਗਿਆ ਮੰਜੇ ਤੇ, ਪੈਰਾਲਾਈਜ਼ ਅਟੈਕ।
ਡੈਡੀ ਆ, ਉਹ ਪੈਰਾਲਾਈਜ਼ ਦਾ ਅਟੈਕ ਹੋਇਆ ਹੋਇਆ ਉਹਨਾਂ ਨੂੰ, ਮੰਜੇ ਤੇ ਆ ਵਿਚਾਰੇ ਚਾਰ ਪੰਜ ਸਾਲਾਂ ਤੋਂ।
ਸਾਰਿਆਂ ਨੂੰ
ਸਰ।
ਅੱਛਾ, ਕਿੱਥੋਂ ਆਏ ਹੋ?
ਸਰ, ਚੌੜਾ ਬਾਜ਼ਾਰ ਤੋਂ ਸਰ। ਮੇਰੇ ਸਰ, ਚੂੜੇ ਦਾ ਹੀ ਕੰਮ ਹੈ ਸਰ।
ਕਿਸ ਚੀਜ਼ ਦਾ ਕੰਮ? ਭਾਜੀ, ਹੋਇਆ ਕੀ ਅੱਜ ਸਿਵਲ ਹਸਪਤਾਲ ਪਹੁੰਚੇ ਹੋ ਤੁਸੀਂ?
ਸਰ, ਐਕਚੁਅਲ ਇਹਨਾਂ ਨੇ ਮਤਲਬ ਇਹਨਾਂ ਹੀ ਸਾਡੀ ਵਰਕਰ ਦੇ ਨਾਲ ਬਹਿਸ ਹੋਈ ਸੀਗੀ, ਉਹ ਵੀ ਇਨ ਕੇਸ ਆਪਾਂ ਛੁਡਾਉਣ ਹੀ ਗਿਆ ਸੀਗਾ ਮੈਂ, ਇਹਨਾਂ ਨੇ ਇਹਨਾਂ ਨੇ ਮੇਰਾ ਹੀ ਨਾਮ ਵਿੱਚ ਇਨਕਲੂਡ ਕਰਤਾ। ਤਾਂ ਫਿਰ ਆਪਾਂ ਇਹਨਾਂ ਨੇ ਥਾਣੇ ਰਿਪੋਰਟ ਕਰਤੀ ਸੀਗੀ, ਫਿਰ ਆਪਾਂ ਵੀ ਕਰਤੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਥਾਣੇ ਵਾਲਿਆਂ ਨੇ ਕਿ ਤੁਸੀਂ ਮਾਰਨਿੰਗ ਆਈਓ। ਤਾਂ ਫਿਰ then ਉਸ ਤੋਂ ਬਾਅਦ ਫਿਰ ਕੀ ਹੋਇਆ, ਇਹਨਾਂ ਨੇ ਮਤਲਬ ਇਹ ਸਤਾਰਾਂ ਅਠਾਰਾਂ ਮੁੰਡੇ ਆ ਚੁੱਕੇ ਸੀ ਦੁਕਾਨ 'ਤੇ, ਠੀਕ ਹੈ। ਮੇਰੇ ਕੋਲ ਰਿਕਾਰਡਿੰਗ ਵੀ ਹੈ, ਮੈਂ ਪ੍ਰੂਫ ਦਊਂਗਾ ਜ਼ਰੂਰ। ਮੇਰੇ ਕੋਲ ਰਿਕਾਰਡਿੰਗ ਹੈ ਮੇਰੇ ਪਾਸ, ਠੀਕ ਹੈ ਨਾ। ਮੈਂ ਰਿਕਾਰਡਿੰਗ ਪੰਜ ਛੇ ਆਪ ਸੀਗੇ, ਠੀਕ ਹੈ। ਸੋਲਾਂ ਸਤਾਰਾਂ ਮਿਨੀਮਮ ਮੁੰਡੇ ਹੋਣੇ ਆਈਡੀਆ, ਠੀਕ ਹੈ। ਉਹਨਾਂ ਨੇ ਕਿਹਾ ਕੋਈ ਨਾ, ਆਪਾਂ ਇਹਨਾਂ ਦੁਕਾਨ ਤੋਂ ਕੱਢ ਕੇ ਬਾਹਰ ਮਾਰਾਂਗੇ। ਮੈਂ ਵੀ ਆਪਣੇ ਯਾਰ ਦੋਸਤ ਦੋ ਤਿੰਨ ਆਪਣੇ ਸੇਫ ਸਾਈਡ ਲਈ ਰੱਖੇ ਹੋਏ ਸੀ ਕਿ ਮੇਰੇ ਮੈਂ ਹਮਲਾ ਹਮਲਾ ਕਰ ਦੇਣ, ਮੈਂ ਕੀ ਇਕੱਲਾ ਕਰੂੰਗਾ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ, ਮੇਰੇ ਕੋਲ ਐਵੀਡੈਂਸ ਹੈ, ਇਹਨਾਂ ਇਹਨਾਂ ਦਾ ਕੋਈ ਹੈਬੋਵਾਲ ਦਾ ਹੀ ਮੁੰਡੇ ਹੈਗੇ ਆ, ਠੀਕ ਹੈ। ਉਹਨਾਂ ਨੇ ਆ ਕੇ ਇੱਕਦਮ ਮੈਨੂੰ ਮਾਰਨਾ ਸਟਾਰਟ ਕਰਤਾ, ਕਿਰਪਾਨ ਵਗੈਰਾ, ਮੇਰੀ ਮਦਰ ਦੇ ਇਹਨਾਂ ਨੇ ਹਮਲਾ ਕੀਤਾ। ਮੈਂ ਆਪਣੀ ਆਪਣੇ ਮੈਂ ਆਪਣੀ ਮਦਰ ਨੂੰ ਸੇਫ ਸਾਈਡ ਕਰਦੇ ਕਰਦੇ ਇਹਨਾਂ ਨੇ ਮੇਰੀ ਸਾਰੀ ਦੁਕਾਨ ਤੋੜਤੀ ਸਰ।
ਕਿਰਪਾਨਾਂ ਮਾਰੀਆਂ, ਦਾਤ ਢਾਈ ਤਿੰਨ ਲੱਖ ਦਾ ਨੁਕਸਾਨ ਹੋ ਗਿਆ, ਸਾਰੀ ਦੁਕਾਨ ਤੋੜ।
ਹਾਂਜੀ ਹਾਂਜੀ ਸਰ।
ਤੁਹਾਡੇ ਵਾਲੇ ਪਾਸੇ ਕਿਹਦੇ ਕਿਹਦੇ ਵੱਜੀ ਉਹਨਾਂ ਦੇ?
ਮੇਰੇ ਮਦਰ ਦੇ ਵੱਜੀ ਹੈ, ਠੀਕ ਹੈ। ਮੇਰੇ ਦੋ ਮੇਰੇ ਮਦਰ ਨਾਮ ਸੀਮਾ, ਠੀਕ ਹੈ।
ਨਾਮ ਬੋਲੋ ਉਹਨਾਂ ਦੇ।
ਮੇਰੇ ਬ੍ਰਦਰ ਦਾ ਨਾਮ ਸਾਹਿਲ, ਠੀਕ ਹੈ। ਇਹ ਦਿਲਾਵਰ, ਠੀਕ ਹੈ, ਮੇਰਾ ਵਰਕਰ ਆ, ਮੇਰੇ ਭਾਜੀ, ਠੀਕ ਹੈ, ਰਕੇਸ਼, ਠੀਕ ਹੈ। ਤੇ ਆਪ ਆਪਾਂ ਸਭ ਦੇ ਸੱਟਾਂ ਲੱਗੀਆਂ ਸਰ ਸਾਰੀਆਂ। ਇਹ ਮੇਰੇ ਕੋਲ ਸਰ ਲੜਾਈ ਕੀ ਹੈ ਸਰ, ਇਨ- ਇਹਨਾਂ ਦਾ ਕਹਿ ਪਏ ਕਲਪਦੇ ਆ ਸਰ ਮੇਰੇ ਕੰਮ ਤੋਂ, ਬਸ ਹੋਰ ਕੁਝ ਨਹੀਂ ਹੈ।
ਕਾਰਨ ਕੀ, ਲੜਾਈ ਦਾ ਕਾਰਨ?
ਬਸ ਉਹ ਤਾਂ ਰੱਬ ਨੇ ਦੇਣਾ ਨਾ ਸਰ ਸਾਨੂੰ। ਮੇਰੇ ਮੇਰੇ ਕੰਮ ਤੋਂ ਕਲਪਦੇ ਆ ਸਰ, ਹੋਰ ਕੁਝ ਨਹੀਂ ਹੈ ਬਸ।
ਇੱਕ ਚੈਨੀ।
ਕਿੰਨੇ ਕੁ ਬੰਦਿਆਂ ਵੱਲੋਂ ਹਮਲਾ ਕੀਤਾ ਗਿਆ
ਮੇਰੀ ਬ੍ਰਦਰ ਮੇਰੇ ਮੇਰੇ ਮੇਰੀ ਗੱਲ ਸੁਣੋ।
ਭਾਜੀ ਘੱਟੋ ਘੱਟ ਵੀਹ ਪੱਚੀ ਮੁੰਡੇ ਵੀਹ ਪੱਚੀ ਮੁੰਡੇ ਆ ਭਾਜੀ।
ਵੀਹ ਪੱਚੀ ਮੁੰਡੇ ਮੇਰੇ ਕੋਲ ਸਰ, ਸਾਰੇ ਪ੍ਰੂਫ ਹੈ, ਮੈਂ ਦਊਂਗਾ।
ਕਿਹੜੇ ਕੋਈ
ਤੇ ਦੋ ਇਹਨਾਂ ਦੇ ਜਵਾਈ ਆ।
ਇਹਨਾਂ ਕੋਲ
ਕਿਸ ਚੀਜ਼ ਨਾਲ ਹਮਲਾ ਹੋਇਆ ਤੁਹਾਡੇ?
ਭਾਜੀ ਕਿਰਪਾਨਾਂ ਸੀਗੀਆਂ, ਦਾਤ ਸੀਗੇ ਜੀ।
ਇਹਨਾਂ ਕੋਲ ਦਾਤ ਸੀ, ਦਾਤ ਸੀ, ਇੱਟਾਂ ਮਾਰੀਆਂ ਇਹਨਾਂ ਨੇ ਸਰ। ਮੇਰੀ ਦੁਕਾਨ ਦੇ ਸਾਰਾ ਕਾਊਂਟਰ ਤੋੜ ਚੁੱਕੇ ਆ ਸਰ।
ਕਾਊਂਟਰ ਸਟੂਲ ਸਾਰੇ ਮਾਰੇ, ਸਾਰੀ ਦੁਕਾਨ ਤੋੜਤੀ ਹੋਈ ਆ।
ਮੇਰਾ ਮੇਰਾ ਸਾਰਾ ਸਟਾਕ ਖਰਾਬ ਹੋ ਚੁੱਕਾ ਸਰ, ਠੀਕ ਹੈ ਨਾ। ਮੇਰੀ ਪੇਮੈਂਟ ਸੀ ਸਰ, ਠੀਕ ਹੈ, ਨੱਬੇ ਨੱਬੇ ਬਿਆਸੀ ਹਜ਼ਾਰ ਰੁਪਏ ਦੀ ਸੀ।
ਚੈਨੀ ਸੀਗੀ।
ਮੇਰੇ ਬ੍ਰਦਰ ਦੀ ਚੈਨੀ ਸੀ, ਉਹ ਵੀ ਖੋਹ ਕੇ ਲੈ ਗਏ ਸਰ।
ਤੇ ਇਸ ਤੋਂ ਪਹਿਲਾਂ ਹੀ ਭਾਜੀ ਕਦੀ ਇਹਨਾਂ ਨਾਲ ਆਪਸ ਵਿੱਚ ਕਦੀ ਹੋਈ ਹੈ ਲੜਾਈ?
ਨਹੀਂ ਨਹੀਂ, ਛੇ ਸੱਤ ਇਦਾਂ ਨਹੀਂ ਹੋਈ ਕਦੀ, ਇਹ ਫਸਟ ਟਾਈਮ ਹੀ ਹੋਈ ਹੈ। ਇਹਨਾਂ ਦਾ ਕੋਈ ਛੇ ਸੱਤ ਮਹੀਨੇ ਪਹਿਲਾਂ ਹੋਈ ਸੀ, ਮੈਂ ਤੁਹਾਨੂੰ ਦੱਸਦਾ ਸਰ, ਠੀਕ ਹੈ। ਇਹਨਾਂ ਦਾ ਜਿਹੜਾ ਮੇਨ ਵਰਕਰ ਹੈ ਨਾ, ਉਹ ਇੱਦਾਂ ਦਾ, ਕਿਉਂਕਿ ਉਹ ਪੇਸ਼ੈਂਟ ਹੈ ਦਿਮਾਗ ਦਾ ਸਰ, ਉਹ ਮੈਡੀਸਨ ਹੀ ਖਾਂਦਾ ਹੈ। ਮੈਂ ਨਹੀਂ ਕਹਿ ਰਿਹਾ ਕਿ ਮੈਂ ਤੁਹਾਨੂੰ ਮੀਡੀਆ ਦੇ ਸਾਹਮਣੇ ਬੋਲੂੰਗਾ, ਤੁਸੀਂ ਇਹਨਾਂ ਦੀ ਘਰੇ ਵੀ ਚੈੱਕ ਚੈੱਕ ਕਰ ਸਕਦੇ ਹੋ ਸਰ।
ਅੱਜ ਅੱਜ ਜਿਹੜੀ ਲੜਾਈ ਹੋਈ ਹੈ, ਸਵੇਰੇ ਵੀ ਹੋਈ ਹੈ, ਸ਼ਾਮ ਨੂੰ ਵੀ?
ਹਾਂਜੀ, ਸਵੇਰੇ ਹੋਈ ਸੀ, ਗੱਲ ਠੰਡੀ ਹੋ ਚੁੱਕੀ ਸੀ। ਮੈਂ ਇਹਨਾਂ ਨੇ ਪਤਾ ਕੀ ਹੈ, ਆਪਸ ਵਿੱਚ ਮੁੰਡੇ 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 ਆਪਸ ਵਿੱਚ ਲੜ ਗਏ, ਆਪਾਂ ਸੋਲਵ ਕੀਤਾ ਸਰ ਏ ਟੂ ਜ਼ੈਡ ਸਾਰਾ, ਹੋਰ ਕੁਝ ਨਹੀਂ ਕੀਤਾ।
ਭਈਆ ਦੇ ਮਾਰਿਆ ਸੀਗਾ ਉਹਨਾਂ ਨੇ।
ਠੀਕ ਹੈ, ਆਪਾਂ ਤਾਂ ਵੀ ਤਾਂ ਵੀ ਕੋਈ ਲੜੇ ਨਹੀਂ ਹੈਗੇ, ਆਪਾਂ ਗੱਲ ਖਤਮ ਕਰਨੀ ਸੀ, ਪਰ ਐਂਡ 'ਤੇ ਇਹਨਾਂ ਨੇ ਮਤਲਬ ਥਾਣੇ ਰਿਪੋਰਟ ਕਰਤੀ। ਫਿਰ ਮੈਂ ਵੀ ਆਪਣੀ ਸੇਫ ਸਾਈਡ ਲਈ ਥਾਣੇ ਰਿਪੋਰਟ ਕਰਤੀ, ਕਿਉਂਕਿ ਇਹਨਾਂ ਦਾ ਜਵਾਈ ਆਇਆ ਸੀਗਾ, ਠੀਕ ਹੈ, ਉਹਦਾ ਨਾਮ ਮਨੂ ਹੈ ਸਰ। ਉਹ ਮੇਰੇ ਕੋਲ ਉਹਦੀ ਵੀ
ਉਹਨਾਂ ਦਾ ਆਰੋਪ ਹੈ ਕਿ
ਉਹ ਸਾਡੀ ਦੁਕਾਨ ਦੇ ਅੰਦਰ ਵੜ ਗਿਆ ਜੀ।
ਬੁਲਾ ਲੈਂਦੇ।
ਮੇਰੇ ਕੋਲ ਸਰ ਸਾਰੀ ਸਾਰੀ ਰਿਕਾਰਡ ਸਾਰੀ ਰਿਕਾਰਡਿੰਗ ਹੈ ਸਰ, ਸਾਰੀ ਰਿਕਾਰਡਿੰਗ ਹੈਗੀ ਮੇਰੇ ਕੋਲ, A to Z ਸਾਰੀ ਹੈ।
ਹੁਣ ਸਰ ਕਿੰਨੇ ਬੰਦੇ ਤੁਹਾਡੇ ਸੱਟਾਂ ਲੱਗੀਆਂ?
ਸਰ ਮੇਰੇ ਆ ਮੇਰੇ ਤਿੰਨ ਟਾਂਕੇ ਲੱਗੇ ਹੋਏ, ਠੀਕ ਹੈ, ਮੇਰੇ ਬੈਕ ਤੇ ਸੱਟ ਲੱਗੀ ਹੋਈ ਹੈ ਸਰ, ਮੇਰੇ ਪਿੱਠ ਤੇ ਸੱਟ ਲੱਗੀ, ਮੇਰੇ ਪੈਰਾਂ ਤੇ ਸੱਟ।
ਜਣਿਆਂ ਦੇ ਸੱਟਾਂ ਲੱਗੀਆਂ?
ਪੰਜ ਜਣੇ ਲੱਗੇ ਮੇਰੇ ਕਿਰਪਾਨ ਵੱਜੀ ਪਿੱਛੇ।
ਪੰਜ ਜਣੇ ਸੱਟਾਂ ਲੱਗੀਆਂ ਹੋਈਆਂ ਸਰ। ਮੇਰੇ ਪੰਜ ਜਾਣੇ ਸੱਟਾਂ ਲੱਗੀਆਂ ਸਾਡੇ ਸਾਰੇ।
ਠੀਕ ਹੈ ਸਰ।
ਰਕੇਸ਼।
ਠੀਕ, ਅੱਜ ਕੀ ਮੈਟਰ ਹੋਇਆ ਤੁਹਾਨੂੰ ਸਿਵਲ ਆਉਣਾ ਪਿਆ?
ਭਾਈ ਮੈਂ ਆਪਣੇ ਇਹਨਾਂ ਕੋਲ ਕੰਮ ਕਰਦਾ, ਵਰਕਰ ਹਾਂ, ਠੀਕ ਹੈ ਜੀ। ਅਤੇ ਮੇਰੇ ਨਾਲ ਥੋੜ੍ਹੀ ਪਹਿਲਾਂ ਉਹਨੇ ਤੂੰ ਤੂੰ ਮੈਂ ਮੈਂ ਕੀਤੀ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਤੁਸੀਂ ਚਾਰ ਆਪਣੇ ਗਾਹਕ ਤਾਂ ਚੱਲਦਾ ਹੀ ਰਹਿੰਦਾ। ਮੇਰਾ ਆਇਆ ਸੀ ਕੋਈ ਕਜ਼ਨ, ਕੋਈ ਬਾਹਰੋਂ ਆਇਆ ਸੀਗਾ, ਉਹ ਮੈਨੂੰ ਮਿਲ ਗਿਆ, ਬਸ ਇਹ ਬੋਲਣ ਲੱਗ ਪਏ, ਤੂੰ ਮੇਰੀ ਦੁਕਾਨ ਤੋਂ ਅੱਗੇ ਕਦਮ ਕਿਉਂ ਰੱਖਿਆ? ਤਾਂ ਉੱਥੇ ਹੀ ਬਹਿਸ ਹੱਥੋਂ ਪਾਈ ਕਰਨ ਲੱਗ ਪਿਆ।
ਪਹਿਲਾਂ ਵੀ ਕਿਸੇ ਗੱਲ ਤੋਂ ਲੈ ਕੇ ਤੁਹਾਡਾ ਝਗੜਾ ਹੋਇਆ ਆਪਸ 'ਚ ਕਿਸੇ ਗੱਲ ਤੋਂ ਲੈ ਕੇ?
ਪਹਿਲਾਂ ਪਹਿਲੇ ਪਹਿਲੇ ਨਹੀਂ, ਪਹਿਲਾਂ ਬਸ ਉਹੀ ਗਾਹਕ ਦੇ ਵਿੱਚ ਬਦੌਲਤ ਥੋੜ੍ਹਾ ਮੋਟਾ ਹੁੰਦਾ ਰਹਿੰਦਾ ਸੀ, ਉਹ ਇੱਦਾਂ ਨਹੀਂ ਸੀ। ਫਿਰ ਇਹਨਾਂ ਨੇ ਹਥਿਆਰ ਆਪਣੇ ਕੀ ਪਹਿਲਾਂ ਤਾਂ ਦਾਤ, ਫਿਰ ਕਿਰਪਾਨਾਂ ਔਰ ਔਰ ਆਪਣੇ ਸਟੂਲ, ਬਹੁਤ ਸਾਰਾ ਕੁਛ ਲੈ ਕੇ, ਬਸ ਉਦੋਂ ਪਤਾ ਨਹੀਂ ਚੱਲਿਆ ਬਾਈ ਵਾਧੂ। ਇਹ ਭਾਈ ਨੌ ਸਾਢੇ ਨੌ ਨੌ ਕੁ ਵਜੇ ਦੀ ਗੱਲ ਹੈ, ਅੱਠ ਸਾਢੇ ਅੱਠ ਨੌ ਵਜੇ ਦੀ ਗੱਲ ਹੈ।
ਨਹੀਂ, ਅੱਠ
ਕਿੰਨੇ ਕੁ ਲੋਕ ਸੀਗੇ ਜਦੋਂ ਹਮਲਾ ਕੀਤਾ ਤੁਹਾਡੇ?
ਹੈਗੇ ਵੀਹ ਬਾਈ ਜਣੇ ਸੀਗੇ ਜੀ।
ਤੇ ਚਾਰ ਦੋ ਜਵਾਈ ਹੈ।
ਜਿਹੜੀ ਇਹ ਸਾਰੀ ਘਟਨਾ ਦੱਸ ਰਹੇ ਹੋ, ਕੋਈ ਸੀਸੀਟੀਵੀ ਹੈਗੀ ਹੈ?
ਹਾਂਜੀ ਹੈਗੀ ਹੈ, ਸਾਰਾ ਕੁਝ ਹੈਗਾ।
ਮੈਂ ਦਊਂਗਾ ਤੁਹਾਨੂੰ ਸਰ।
ਜੀ ਤੁਹਾਡਾ?
ਹਾਂਜੀ, ਟਿਪਸੀ ਨਾਮ ਆ ਮੇਰਾ। ਇਹ ਮੇਰੇ ਮੰਮੀ ਦੀ ਦੁਕਾਨ ਆ।
ਕਿਹੜੀ
ਤੇ ਆਈ ਚੌੜੇ ਬਾਜ਼ਾਰ।
ਠੀਕ ਹੈ ਜੀ।
ਤੇ ਅਸੀਂ ਚਾਰ ਵਜੇ ਦੁਕਾਨ ਖੋਲਦੇ ਹਾਂ, ਸੱਤ ਵਜੇ ਵਧਾਉਂਦੇ ਹਾਂ।
ਠੀਕ ਹੈ।
ਤੇ ਚਾਰ ਦਿਨ ਤੋਂ ਦੁਕਾਨ ਵੈਸੇ ਹੀ ਬੰਦ ਸੀ, ਸਾਡੇ ਵਿਆਹ ਸੀਗਾ।
ਅੰਦਰ ਕਰਦੇ ਹੋ ਜਾਂ ਬਾਹਰ ਫੜੀ ਵਗੈਰਾ?
ਨਹੀਂ, ਦੁਕਾਨ ਆ ਸਾਡੀ ਆਪਣੀ ਆ, ਮਨਿਆਰੀ ਦੁਕਾਨ ਆ।
ਦੁਕਾਨ ਠੀਕ ਹੈ ਜੀ।
ਮੇਰੇ ਪਾਪਾ ਹਾਰਟ ਪੇਸ਼ੈਂਟ ਆ।
ਠੀਕ ਹੈ ਜੀ।
ਮੇਰੀ ਮੰਮੀ ਤੇ ਮੇਰੀ ਭੈਣ ਬਹਿੰਦੇ ਆ।
ਤੁਸੀਂ ਦੁਕਾਨ ਖੋਲਦੇ ਹੋ ਤੁਸੀਂ ਲੇਡੀਜ਼?
ਲੇਡੀਜ਼ ਦੀ ਦੁਕਾਨ ਖੋਲਦੇ, ਲੇਡੀਜ਼ ਤੇ ਹਮਲਾ ਹੋਇਆ, ਮੈਨੂੰ ਸਟੂਲ ਨਾਲ ਕੁੱਟਿਆ, ਬੈਲਟ ਨਾਲ।
ਹੋਇਆ ਕੀ ਕਾਰਨ ਕੀ ਹਮਲੇ ਦਾ?
ਪਹਿਲਾਂ ਸਾਡੇ ਵਰਕਰ ਨੂੰ ਕੁੱਟਤਾ ਜੀ, ਅਸੀਂ ਚੁੱਪ ਕਰਕੇ ਬਹਿ ਗਏ।
ਪਿੱਛੇ ਕੁੱਟਿਆ?
ਉਹ ਕਹਿੰਦਾ ਉਹ ਕਹਿੰਦਾ ਤੂੰ ਆਵਾਜ਼ਾਂ ਨਹੀਂ ਮਾਰਨੀਆਂ ਗਾਹਕਾਂ ਨੂੰ। ਤੇ ਚਾਰ ਵਰਕਰ ਇਹਨਾਂ ਨੇ ਰੱਖਿਆ ਵੀ ਆਵਾਜ਼ਾਂ ਮਾਰਦੇ ਆ, ਅਸੀਂ ਕੁਛ ਨਹੀਂ ਕਿਹਾ।
ਮਤਲਬ ਗਾਹਕ ਨੂੰ ਬੁਲਾਉਣ ਨੂੰ।
ਸਾਡਾ ਵਰਕਰ ਨੇ ਵੀ ਤਾਂ ਆਵਾਜ਼ ਮਾਰਨੀ, ਅਸੀਂ ਤਾਂ ਹੀ ਰੱਖਿਆ। ਅਸੀਂ ਫਿਰ ਕਹਿੰਦੇ ਤੂੰ ਇਗਨੋਰ ਕਰ ਦਿਓ। ਕਹਿੰਦਾ ਤੈਨੂੰ ਅਸੀਂ ਚੁਕਾ ਦਾਂਗੇ, ਤੈਨੂੰ ਅਸੀਂ ਕੁੱਟ ਦਾਂਗੇ। ਉਹਨੇ ਸਾਨੂੰ ਦੱਸ ਉਹਨਾਂ ਦੀ ਨੂੰ ਦੱਸੂਗਾ। ਅਸੀਂ ਕਿਹਾ ਕੋਈ ਨਹੀਂ, ਜਦੋਂ ਕੁਛ ਹੋਏਗਾ ਆਪਾਂ ਦੇਖ ਲਾਂਗੇ। ਹੁਣ ਉਹਨੇ ਬਿਨਾਂ ਗੱਲ ਤੋਂ ਨਾ ਉਹਦਾ ਹੱਥ ਫ੍ਰੈਕਚਰ ਕਰਤਾ, ਗਲੇ ਪੈ ਗਿਆ, ਤਾਂ ਖੂਨੋ ਖੂਨ ਕਰਤਾ ਸਾਡੇ ਵਰਕਰ ਨੂੰ। ਤਾਂ ਅਸੀਂ ਚੁੱਪ ਕਰਕੇ ਥਾਣੇ ਚੱਲ ਗਏ, ਸਾਨੂੰ ਖਤਰਾ ਇਹਨਾਂ ਤੋਂ, ਠੀਕ ਹੈ। ਉਸ ਤੋਂ ਬਾਅਦ ਅਸੀਂ ਦੁਕਾਨ ਵਧਾਉਣ ਲੱਗੇ, ਸੱਤ ਅੱਠ ਸਾਢੇ ਸੱਤ ਦਾ ਟਾਈਮ ਸੀ। ਅਸੀਂ ਤਾਂ ਬਾਹਰ ਹੀ, ਜੇ ਅਸੀਂ ਅੰਦਰ ਹੁੰਦੇ ਸਾਨੂੰ ਤਾਂ ਉਹਨਾਂ ਨੇ ਮਾਰ ਕੇ ਸ਼ਟਰ ਬੰਦ ਕਰ ਦੇਣਾ ਸੀ। ਸਾਨੂੰ ਖਤਰਾ ਅੱਜ ਵੀ ਤੇ ਸਾਨੂੰ ਘਰ ਵੀ ਖਤਰਾ ਵਾ।
ਤੇ ਫਿਰ ਕੀ ਹੋਇਆ ਜਦੋਂ ਸ਼ਾਮ ਨੂੰ ਇਹ ਹੋਈ ਗੱਲ?
ਸਾਨੂੰ ਤਾਂ ਅਸੀਂ ਤਾਂ ਸ਼ਟਰ ਵਧਾਇਆ ਵਾ, ਉਹ ਮਾਂ ਭੈਣ ਦੀ ਗਾਲ ਕੱਢਤੀ ਤਾਂ ਉਹ ਹੱਥੋਂ ਪਾਈ ਹੋ ਗਏ, ਇੱਟਾਂ ਚੱਕ ਲਈਆਂ, ਸਟੂਲ, ਬੈਲਟਾਂ।
ਕਿੰਨੇ ਜਾਣੇ ਸੀ?
ਦਸ ਤੋਂ ਬਾਰਾਂ ਬੰਦੇ ਸੀਗੇ।
ਤੇ ਹੁਣ ਇਹ ਵੱਜੀਆਂ ਕਿਹਦੇ ਕਿਹਦੇ ਨੇ ਤੁਹਾਡੇ ਵਾਲੇ ਪਾਸੇ ਤੇ ਕਿਹਦੇ ਕਿਹਦੇ ਸੱਟ ਲੱਗੀ ਹੈ?
ਮੇਰੇ ਮੰਮੀ ਪਾਪਾ, ਮੇਰੀ ਮੰਮੀ, ਮੇਰੀ ਭੈਣ ਰਿੰਮੀ, ਅੰਜਲੀ, ਗੌਰਵ, ਅ, ਟਿਪਸੀ ਤੇ ਬਸ ਇਹਨਾਂ ਦੇ ਵੱਜੀ, ਮੇਰੇ ਵਰਕਰ ਦੇ।
ਨਾਮ?
ਵਰਕਰ। ਤੇ ਉਹਨਾਂ ਵੱਲੋਂ ਕਿੰਨੇ ਜਣਿਆਂ ਨੇ ਹਮਲਾ ਕੀਤਾ ਜੀ?
ਵਰਕਰ ਦੇ। ਦਸ ਤੋਂ ਬਾਰਾਂ ਬੰਦੇ ਭਈਆ, ਸਾਨੂੰ ਹੋਸ਼ ਨਹੀਂ। ਮੰਮੀ ਮੇਰੇ ਲੇਟ ਗਏ, ਬੇਹੋਸ਼ ਹੋ ਗਏ।
ਇਹ ਜਿਹੜੇ ਤੁਸੀਂ ਦਸ ਤੋਂ ਬਾਰਾਂ ਬੰਦੇ ਕਹਿ ਰਹੇ ਹੋ, ਇਹ ਸਾਰੇ ਦੁਕਾਨਦਾਰ ਹੀ ਸੀ ਜਾਂ ਬਾਹਰੋਂ ਬੁਲਾਏ ਹੋਏ?
ਬਾਹਰੋਂ ਆਏ ਸੀ।
ਸਾਰੇ ਹੀ?
ਸਾਨੂੰ ਕੀ ਪਤਾ, ਬਾਹਰੋਂ ਮੁ- ਮੁੰਡੇ ਸੀ, ਅਸੀਂ ਨਾ ਜਾਣਦੇ ਸੀ ਨਾ ਉਹਨਾਂ ਨੂੰ ਕੁਛ। ਅਸੀਂ ਅ, ਕਿਰਪਾਨਾਂ ਸੀ, ਇੱਟਾਂ ਸੀ, ਸਟੂਲ ਸੀ, ਬੈਲਟਾਂ ਸੀ।
ਕਿਸ ਚੀਜ਼ ਨਾਲ ਹਮਲਾ, ਕਿਸ ਚੀਜ਼ ਨਾਲ ਕੀਤਾ ਤੁਹਾਡੇ?
ਠੀਕ ਹੈ।
ਕਿਉਂਕਿ ਦੁਕਾਨਾਂ ਤੇ ਬੈਲਟਾਂ ਜਿਵੇਂ ਲੱਗੀਆਂ ਹੁੰਦੀਆਂ ਨਾ।
ਇਹਦੀ ਕੋਈ ਨੇੜੇ ਤੇੜੇ ਆਮਣੇ ਸਾਹਮਣੇ ਸੀਸੀਟੀਵੀ ਜਾਂ ਕੁਛ?
ਮੇਰੀ ਮੰਮੀ ਦਾ ਬਲੱਡ ਦੇਖੋ ਸਾਰਾ, ਤੁਸੀਂ ਜਾਣਦੇ ਪਏ ਹੋ।
ਠੀਕ ਹੈ ਜੀ, ਠੀਕ ਠੀਕ।
ਕੰਮ ਨਹੀਂ ਕਰ ਸਕਦੀਆਂ, ਜੈਂਟਸ ਹੀ ਕੰਮ ਕਰ ਸਕਦੇ, ਅਸੀਂ ਰੋਟੀ ਖਾਣ ਦੇ ਹੱਕ ਨਹੀਂ?
ਉਹ ਵੀ ਕਮਾਉਣ, ਸਾਨੂੰ ਕੋਈ ਇਤਰਾਜ਼ ਨਹੀਂ।
ਉਹਨਾਂ ਨੇ ਦੇਖੋ ਖਾਓ, ਮੇਰੀ ਮੰਮੀ ਨੇ ਦੋ ਕੁੜੀਆਂ ਵਿਆਹੀਆਂ, ਉਹਨਾਂ ਨੇ ਵੀ ਤਾਂ ਦੇਖਣਾ ਸਾਰਾ ਕੁਝ। ਮੇਰੇ ਪਾਪਾ ਦੀ ਦਵਾਈਆਂ ਚੱਲਦੀਆਂ, ਮੇਰੀ ਮੰਮੀ ਦੀ ਦਵਾਈਆਂ ਚੱਲਦੀਆਂ, ਅਸੀਂ ਰੋਟੀ ਨਹੀਂ ਖਾ ਸਕਦੇ? ਰੱਬ ਨੇ ਸਾਨੂੰ ਭੇਜਿਆ, ਅਸੀਂ ਚਾਰ ਚਾਰ ਤੋਂ ਸੱਤ ਸਾਨੂੰ ਜਿੰਨਾ ਮਿਲਦਾ ਨਾ, ਅਸੀਂ ਉਹਦੇ 'ਚ ਹੀ ਖੁਸ਼ ਹਾਂ।
ਠੀਕ ਹੈ, ਠੀਕ ਹੈ।
ਉਹ ਅੱਠ ਵਜੇ ਸਵੇਰੇ ਆਉਂਦੇ, ਰਾਤੀ ਗਿਆਰਾਂ ਵਜੇ ਜਾਂਦੇ ਆ, ਸਾਨੂੰ ਕੋਈ ਪ੍ਰੋਬਲਮ ਨਹੀਂ।
ਠੀਕ ਹੈ, ਓਕੇ।